ਤੁਸੀਂ ਦੇਖ ਰਹੇ ਹੋ ਚੈਨਲ Kavishari Jagat। Punjabi ਕਵੀਸ਼ਰੀ ਪਰੰਪਰਾ ਨੂੰ ਸਾਂਭਣ ਲਈ ਇਹ ਚੈਨਲ ਹਮੇਸ਼ਾ ਯਤਨਸ਼ੀਲ ਰਹੇਗਾ।
ਇੱਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਆਦਿ ਗੁਰਾਏ ਨਮः, ਜੁਗਾਦਿ ਗੁਰਾਏ ਨਮः, ਸਤਿਗੁਰੂਆਏ ਨਮः, ਸ੍ਰੀ ਗੁਰੂਦੇਵਾਏ ਨਮः। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖਿਓ ਸ਼ਰਨਾਈ, ਗੁਰੂ ਰਾਮਦਾਸ ਰਾਖਿਓ ਸ਼ਰਨਾਈ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਜੀ ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਡੰਡਉਤ ਬੰਦਨਾ ਅਨਿਕ ਵਾਰ, ਸਰਬ ਕਲਾ ਸਮਰਾਥ। ਡੋਲਣ ਤੇ ਰਾਖਿਓ ਪ੍ਰਭੂ, ਨਾਨਕ ਦੇ ਕਰ ਹਾਥ। ਜੀ ਸਾਰੀ ਸੰਗਤ ਪਿਆਰ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਮੈਨੂੰ ਮਹਾਭਾਰਤ ਦਾ ਹੁਕਮ ਹੈ। ਇਹ ਜਿਹੜਾ ਇਤਿਹਾਸ ਹੈ ਤਾਂ ਤੁਸੀਂ ਭਲੀ ਭਾਂਤ ਜਾਣੂ ਹੋ। ਮੇਰਾ ਖਿਆਲ ਹੈ 4 ਜਾਂ 5 ਘੰਟਿਆਂ ਚ ਲਾਉਂਦੇ ਹੁੰਦੇ ਨੇ ਸਾਡੇ ਵੱਡੇ ਕਵੀ। ਇਹ ਮੈਨੂੰ ਘੰਟੇ ਕੁ ਚ ਪੇਸ਼ ਕਰਨਾ ਪਊਗਾ, ਬਾਕੀ ਸਮਾਨ ਤਾਂ ਫਿਰ ਆਪਾਂ ਨੂੰ ਵਿੱਚੋਂ ਕੋਈ ਨਾ ਕੋਈ ਛੱਡਣਾ ਹੀ ਪਊਗਾ। ਪਾਂਡਵਾਂ ਨੇ ਯੁੱਧ ਕਰਿਆ, ਯੁੱਧ ਕਰਕੇ ਰਣ ਭੂਮੀ ਦੇ ਵਿੱਚੋਂ ਹਸਤਨਪੁਰ ਸ਼ਹਿਰ ਚਲੇ ਗਏ। ਮੈਂ ਦੋ ਗੱਲਾਂ ਕਰਕੇ ਕਵਿਤਾ ਲਾਊਂ, ਹੁਣ ਬਾਹਲਾ ਵਿਸਤਾਰ ਨਾਲ ਨਹੀਂ ਬੋਲਦਾ। ਹਸਤਨਪੁਰ ਜਦ ਪਹੁੰਚੇ, ਉੱਥੇ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਜਦੋਂ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਸ਼ੁਰੂ ਹੋ ਗਈਆਂ, ਜਿਹੜੀ ਆਤਮਾ ਨਿਰਮਾਣ ਤੇ ਕੋਮਲ ਹੈ ਨਾ, ਉਹ ਕਦੇ ਕਿਸੇ ਦਾ ਦੁੱਖ ਨਹੀਂ ਝੱਲ ਸਕਦੀ। ਧਰਮ ਪੁੱਤਰ ਪਾਂਡਵਾਂ ਦਾ ਵੱਡਾ ਭਰਾ ਸੀ, ਉਹਨੇ ਸਵਾਲ ਕੀਤਾ ਆਪਦੇ ਭਰਾਵਾਂ ਤੇ, ਵਜ਼ੀਰਾਂ ਤੇ ਸਵਾਲ ਕੀਤਾ। ਉਹ ਕਹਿੰਦਾ, ਸੱਜਣੋ, ਓਏ ਮੇਰੇ ਭਰਾਵੋ, ਇੱਕ ਗੱਲ ਦੱਸੋ, ਮੇਰੇ ਰਾਜ ਦੇ ਵਿੱਚ ਰੋਣ ਦੀ ਆਵਾਜ਼ ਕਿਉਂ ਆਉਂਦੀ ਹੈ? ਉਹ ਕਹਿੰਦੇ, ਜੀ ਰੋਣ ਦੀ ਆਵਾਜ਼ ਤਾਂ ਆਉਂਦੀ ਹੈ, ਜਿਹੜੀਆਂ ਭੈਣਾਂ ਦੇ ਵੀਰ ਯੁੱਧ 'ਚ ਮਰ ਗਏ, ਉਹ ਵੀਰਾਂ ਨੂੰ ਯਾਦ ਕਰਕੇ ਰੋਂਦੀਆਂ।
ਜਿਹੜੀਆਂ ਔਰਤਾਂ ਦੇ ਪਤੀ ਯੁੱਧ 'ਚ ਮਰ ਗਏ, ਉਹ ਆਪਦੇ ਪਤੀਆਂ ਦੇ ਵਿਰਾਗ 'ਚ ਰੋਂਦੀਆਂ। ਇਹ ਪਿੱਟਣੇ ਰਾਜ ਦਰਬਾਰ ਦੇ ਪਾਏ ਹੋਏ ਆ। ਧਰਮ ਪੁੱਤਰ ਕਹਿੰਦਾ ਵੀ ਸੱਜਣੋ, ਕੋਈ ਤਖਤ ਤੇ ਬਹਿ ਜਾਓ, ਮੈਨੂੰ ਇਹੋ ਜਿਹੇ ਰਾਜ ਦੀ ਲੋੜ ਨਹੀਂ। ਇਹ ਰਾਜ ਨਹੀਂ, ਇਹ ਤਾਂ ਪਾਪਾਂ ਦੀ ਪੰਡ ਬੰਨ੍ਹ ਕੇ ਤੁਸੀਂ ਮੇਰੇ ਸਿਰ ਦੇ ਉੱਤੇ ਰੱਖ ਤੀ। ਹੁਣ ਰਿਸ਼ੀਆਂ ਨੇ ਦੱਸਤੀ ਅਸ਼ਵਮੇਧ ਜੱਗ ਦੀ ਵਿਧੀ। ਉਹ ਕਹਿੰਦੇ ਘੋੜਾ ਲਿਆਓ, ਘੋੜੇ ਦੇ ਮੱਥੇ ਤੇ ਬੰਨ੍ਹ ਦਿਓ ਪੱਟਾ, ਇੱਕ ਪਾਸੇ ਹਵਨ ਹੋਵੇ, ਇੱਕ ਪਾਸੇ ਜੱਗ ਹੋਵੇ। ਪਾਂਡੂ ਬੱਚਿਓ, ਉਹ ਪ੍ਰਿਥਵੀ ਦੀ ਪਰਕਰਮਿਆ ਕਰੋ। ਲਓ ਹੁਣ ਮੇਰੀ ਕਵਿਤਾ ਹੀ ਅਰਥ ਕਰੇਗੀ। ਮੇਰੀ ਲਿਖੀ ਨਹੀਂ ਹੈ, ਮਹੰਤ ਸ਼ਬਦਿੱਤਾ ਜੀ ਸੇਖੂ ਵਾਲੇ, ਉਹਨਾਂ ਦੀ ਲਿਖੀ ਹੈ, ਪਿਆਰ ਨਾਲ ਤੱਕੋ। ਉਹਦੇ ਮੱਥੇ ਤੇ ਸੋਨੇ ਦਾ ਪੱਟਾ ਬੰਨ੍ਹਤਾ। ਮਾਤਾ ਆਦਿ ਸ਼ਕਤੀ ਦੀ ਪੂਜਾ ਕਰਵਾ ਕੇ ਘੋੜਾ ਪ੍ਰਿਥਵੀ ਦੀ ਪਰਕਰਮਿਆ ਨੂੰ ਜਾਂਦਾ। ਇੱਥੋਂ ਤੱਕ ਮੇਰੀਆਂ ਗੱਲਾਂ ਸੀ, ਹੁਣ ਗਾਉਣ ਸ਼ੁਰੂ ਹੋਊ, ਦੇਖਾਂ ਭਲਾ ਵੀ ਇਹ ਹੋ ਜਾਂਦਾ ਸੀ ਬਈ।
ਹੋ ਕੀਤੀ ਪੂਜਾ ਸਭੀ ਨੇ ਝੰਡਾ ਗੱਡ ਕੇ, ਪੁੰਨ ਚੇਤ ਦਾ ਮਹੂਰਤ ਕੱਢ ਕੇ, ਸ਼ਾਮ ਕਰਨ ਘੋੜੇ ਨੂੰ ਮੂਹਰੇ ਛੱਡ ਕੇ, ਨਾਲੇ ਗੌਰ ਜਾਂਦਾ ਸੁੱਤ ਦਾ ਧਿਆਨ ਧਰਿਆ, ਘੋੜਾ ਪੰਡਵਾਂ ਨੇ ਜੱਗ ਦਾ ਰਵਾਨ ਕਰਿਆ।
ਚੁੱਪ ਚੁੱਪ ਮਾਨ ਹੋ ਕੰਨਿਆ, ਬੋਲ ਕ੍ਰਿਸ਼ਨ ਦੇ ਬਣਾ ਮੰਨਿਆ, ਪਾਟਾ ਸੋਨੇ ਦਾ ਘੋੜੇ ਦੇ ਮੱਥੇ ਬੰਨ੍ਹਿਆ, ਕਹਿਣਾ ਧਰਮ ਪੁੱਤਰ ਹੁਣ ਕੀ ਡਰਨਾ, ਸਾਡੇ ਘੋੜੇ ਨੂੰ ਫੜੋ ਵੀ ਯੁੱਧ ਕਰਨਾ।
ਓਏ ਆਗੂ ਹੋ ਗਿਆ ਅਰਜੁਨ ਬਲਕਾਰੀਏ, ਆਗੂ ਹੋ ਗਿਆ ਅਰਜੁਨ ਬਲਕਾਰੀਏ, ਨਾਲ ਸੂਰਮੇ ਰਲਾ ਲਏ ਭਾਰੀਏ, ਪਿੱਛੇ ਫੌਜ ਆਮ ਦੀ ਸਾਰੀ ਐ, ਅੱਗੋਂ ਕਿਸੇ ਨੇ ਨਾ ਜੱਗ ਦਾ ਐਲਾਨ ਕਰਿਆ, ਘੋੜਾ ਪੰਡਵਾਂ ਨੇ ਜੱਗ ਦਾ ਰਵਾਨ ਕਰਿਆ।
ਦੇ ਕਰ ਯਾ ਤਾਰ ਦੇ, ਜੰਗ ਸੂਰਮੇ ਦਾ ਸ਼ਾਲਾ ਮਾਰ ਦੇ, ਹੱਥ ਫੜ ਹੱਥ ਆ ਕੰਮ ਕਰ ਦੇ, ਕਹਿੰਦੇ ਰੇ ਨਾ ਸੀ ਮਰਨਾ ਨਾ ਮਰਨਾ, ਸਾਡੇ ਘੋੜੇ ਨੂੰ ਫੜੋ ਵੀ ਜੀ ਯੁੱਧ ਕਰਨਾ।
ਓਏ ਉੱਥੋਂ ਉੱਤਰ ਦਿਸ਼ਾ ਵੱਲ ਚੱਲ ਕੇ, ਆ ਗਏ ਪੂਰਬ ਦਿਸ਼ਾ ਨੂੰ ਹੱਲ ਕੇ, ਸਰ ਕੀਤੇ ਤਲ ਕਿਉਂ ਨੇ ਤਲ ਕੇ, ਵੱਡੇ ਵੱਡੇ ਰਾਜਿਆਂ ਨੇ ਸਨਮਾਨ ਕਰਿਆ, ਘੋੜਾ ਪੰਡਵਾਂ ਨੇ ਜੱਗ ਦਾ ਰਵਾਨ ਕਰਿਆ।
ਕਿਹੜਾ ਰਾਜਾ ਚੱਲੇ ਪੰਡਵਾਂ ਦੀ ਚਾਲ ਜੀ, ਕਿਹੜਾ ਰਾਜਾ ਚੱਲੇ ਪੰਡਵਾਂ ਦੀ ਚਾਲ ਜੀ, ਕੌਣ ਲੜੇ ਅਰਜਨ ਦੇ ਨਾਲ ਜੀ, ਜਿਹੜਾ ਅੜੇ ਉਹਦਾ ਕਰ ਦੇਣ ਟਾਲ ਜੀ, ਕਹੇ ਵਾਲੇ ਦਿਨ ਕਰ ਦੇਣ ਟਾਲ ਜੀ। ਆਵੇ ਹੁਣ ਮੱਥਾ ਲਾ ਕੇ ਕੀ ਪਛਾਣ ਕਰਨਾ, ਸਾਡੇ ਘੋੜੇ ਨੂੰ ਫੜੋ ਵੀ ਜੀ ਯੁੱਧ ਕਰਨਾ।
ਓ ਰਾਜਾ ਜਿੱਤ ਕੇ ਤੇ ਚੀਨ ਜ਼ਬਾਨ ਦੇ, ਜਿੱਤ ਕੇ, ਓਏ ਜਿੱਤ ਕੇ, ਜਿੱਤ ਕੇ ਤੇ ਚੀਨ ਜਾਪਾਨ ਦੇ, ਆਉਂਦੇ ਵਿੱਚ ਦੀ ਸੀ ਅਰਬ ਈਰਾਨ ਦੇ, ਨਾਕੇ ਸਾਰੇ ਕੀਤੇ ਹਿੰਦੁਸਤਾਨ ਦੇ। ਅੱਗੋਂ ਕਿਸੇ ਨੇ ਨਾ ਜੰਗ ਦਾ ਐਲਾਨ ਕਰਿਆ, ਘੋੜਾ ਪੰਡਵਾਂ ਨੇ ਜੱਗ ਦਾ ਰਵਾਨ ਕਰਿਆ।
ਤਿੰਨ ਡਾਲੀਆਂ ਤਮਾਮ ਨਰਪਾਲ ਜੀ, ਆਵੇ ਮਣੀਪੁਰ ਕੁਦਰਤ ਨਾਲ ਜੀ। ਦੱਸੇ ਦਿੱਤਾ ਅਗਲਾ ਸਵਾਲ ਜੀ, ਲਾਗੇ ਬੈਠ ਜਾਂਦੇ ਸ਼ਹਿਰ ਤੋਂ ਬਾਹਰ ਧਰਨਾ।
ਸਾਡੇ ਘੋੜੇ ਨੂੰ ਫੜਿਓ ਜਿਹਨੇ ਯੁੱਧ ਕਰਨਾ।
ਬਹੁਤ ਹੀ ਔਖਾ ਹੈ ਉਸ ਪਿਆਰੇ ਦੇ ਪਾਵਣੇ ਦਾ। ਜਿਉਂਦੇ ਜੱਗ ਬੰਨਿਓਂ ਮਰ ਜਾਈਦਾ ਹੈ। ਗਲ ਪੈਣ ਕੱਫਣੀ ਹੱਥ ਪਕੜ ਕਾਸਾ, ਦਰ ਦਰ ਤੇ ਅਲਖ ਜਗਾਈਦਾ ਹੈ। ਲੱਗੇ ਤੀਰ ਤਲਵਾਰ ਦੇ ਫੱਟ ਨਾਲੋਂ ਔਖਾ ਸਹਿ ਜਾਵਣਾ ਦਰਦ ਜੁਦਾਈ ਦਾ ਹੈ। ਉਹਦੀ ਦੀਦ ਬਦਲੇ ਦਰਬਾਰ ਸਿੰਘਾ ਪਹਿਲਾਂ ਆਪਣਾ ਆਪ ਗਵਾਈਦਾ ਹੈ। ਗੁਰਮੁਖੋ।
ਵਾਹ ਜੀ।
ਪਿਆਰੇ ਨੂੰ ਪਾਉਣ ਵਾਸਤੇ ਆਪਣਾ ਆਪ ਨਿਛਾਵਰ ਕਰਨਾ ਪੈਂਦਾ ਪਹਿਲਾਂ। ਹੁਣ ਪਾਂਡਵਾਂ ਨੇ ਕੀਤਾ, ਕਿੱਥੇ ਚਲੇ ਗਏ? ਦਿੰਦੇ ਡਾਲੀਆਂ ਤਮਾਮ ਨਰਪਾਲ ਜੀ। ਆਏ ਮਣੀਪੁਰ ਕੁਦਰਤ ਨਾਲ ਜੀ, ਦੱਸੇ ਸ਼ਿਵ ਦਿੱਤਾ ਖੋਲ੍ਹ ਕੇ ਹਵਾਲ ਜੀ। ਲਾ ਕੇ ਬੈਠ ਗਏ ਸ਼ਹਿਰ ਤੋਂ ਬਾਹਰ ਧਰਨਾ। ਹੁਣ ਬਾਹਰਲੇ ਪਾਸੇ ਆ ਕੇ ਸਜ ਕੇ ਬਹਿ ਗਏ। ਹੁਣ ਐਸੇ ਉੱਤੇ ਰਾਜ ਹੈ ਬਬਰੂਵਾਹਨ ਦਾ। ਇਹਦਾ ਨਾਂ ਜੈਮਨੀ ਸਵੇਹ ਦੇ ਵਿੱਚ ਬਬਰਵਾਹਨ ਵੀ ਲਿਖਿਆ। ਬਬਰਵਾਹਨ ਦਾ ਅਰਥ ਹੈ, ਬਬਰ ਨਾਂ ਹੈ ਸ਼ੇਰ ਦਾ, ਵਾਹਨ ਨਾਂ ਹੈ ਸਵਾਰੀ ਦਾ। ਸ਼ੇਰ ਦੀ ਸਵਾਰੀ ਕਰਨ ਵਾਲਾ ਇਹ ਬਹਾਦਰ ਲੜਕਾ। ਜਦੋਂ ਇਹਨੂੰ ਪਤਾ ਲੱਗਿਆ ਨਾ, ਇਹਨੇ ਦੇਖਿਆ ਸਮੇਤ ਜੱਗ ਦਾ ਘੋੜਾ ਸੋਨੇ ਦੇ ਪੱਟਾ ਮੱਥੇ ਤੇ ਬੰਨ੍ਹਿਆ ਹੋਇਆ। ਘੋੜੇ ਨੂੰ ਫੜ ਕੇ ਲੈ ਗਿਆ। ਘੋੜੇ ਨੂੰ ਫੜ ਕੇ ਲਿਜਾ ਕੇ ਆਪਦੀ ਮਾਂ ਅਲੂਪੀ, ਇੱਕ ਇਹਦੀ ਧਰਮ ਦੀ ਮਾਤਾ ਸੀ, ਇੱਕ ਜਨਮਦਾਤੀ ਮਾਂ ਸੀ, ਦੂਜੀ ਚਤੁਰੰਗਦਾ, ਉਹਨਾਂ ਨੂੰ ਜਾ ਕੇ ਕਹਿੰਦਾ, ਮਾਂ ਦੇਖ ਕਿੰਨਾ ਸੋਹਣਾ ਸੁੰਦਰ ਤਰੰਗ ਹੈ। ਮਾਂ, ਕਿਸੇ ਰਾਜੇ ਦਾ ਅੱਜ ਫੜ ਕੇ ਲਿਆਂਦਾ ਹੈ। ਉਹ ਮਾਂ ਸਮਝਾਉਂਦੀ ਹੈ, ਉਹ ਕਹਿੰਦੀ, ਬੇਟਾ, ਤੈਂ ਘੋੜਾ ਫੜ ਕੇ ਬਹੁਤ ਵੱਡੀ ਗਲਤੀ ਕੀਤੀ। ਪੁੱਤਰਾ, ਇਹ ਤਾਂ ਘੋੜਾ ਤੇਰੇ ਬਾਪ ਦਾ ਹੈ। ਮਾਂ, ਮੇਰੇ ਬਾਪ ਦਾ? ਹੁਣ ਪਾਂਡਵਾਂ ਦਾ ਹੁਲੀਆ ਮਾਂ ਸਮਝਾਉਂਦੀ ਆ ਪੁੱਤ ਨੂੰ। ਜਿਹੜਾ ਗਿਆਨ ਪੁੱਤ ਨੂੰ ਮਾਂ ਦੇ ਸਕਦੀ ਆ, ਕੋਈ ਹੋਰ ਨਹੀਂ ਦੇ ਸਕਦਾ। ਹੁਣ ਮਾਂ ਪੁੱਛਦੀ ਹੈ, ਕਹਿੰਦੀ, ਬੇਟਾ, ਅਰਜਨ ਹੈ ਤੇਰੇ ਬਾਬਲੇ ਦਾ ਨਾਮ ਵੇ, ਪਾਂਡਵਾਂ ਨੂੰ ਜੱਗ ਜਾਣਦਾ ਜਹਾਨ ਵੇ। ਤਮਾਮ ਜੱਗ ਉਹਨਾਂ ਦਾ ਨਾਂ ਸੁਣ ਕੇ ਪੁੱਤਰਾ ਕਲਪ ਉੱਠਦਾ ਹੈ। ਉਹ ਬੜੇ ਬਹਾਦਰ ਆ। ਅਰਜਨ ਤੇਰੇ ਬਾਬਲ ਦਾ ਨਾਂ ਹੈ, ਧਰਮ ਪੁੱਤਰ ਤੇਰਾ ਤਾਇਆ ਹੈ, ਉਹ ਭੀਮ ਸੈਨ ਮਹਾਬਲੀ ਹੈ, ਉਹ ਹਸਤਨਪੁਰ ਦੇ ਰਾਜੇ ਹੈ।
ਮਾਂ ਨੇ ਇੱਕ ਸਵਾਲ ਕਰਤਾ। ਉਹ ਕਹਿੰਦਾ, ਜਦੋਂ ਸਵਾਲ ਕੀਤਾ ਨਾ ਮਾਂ ਨੇ, ਅੱਗੋਂ ਪੁੱਤ ਪਤਾ ਕੀ ਕਹਿੰਦਾ? ਉਹ ਕਹਿੰਦਾ, ਮਾਂ, ਜਦੋਂ ਮੈਂ ਬਹਾਦਰਾਂ ਦੀ ਸੰਗਤ 'ਚ ਬੈਠਦਾ ਸੀ ਨਾ, ਮੈਨੂੰ ਇੱਕ ਮਿਹਣਾ ਮਾਰਦੇ ਸੀ ਮੇਰੇ ਸਮਕਾਲੀ ਮਿੱਤਰ, ਤੇਰਾ ਪਿਤਾ ਕੋਈ ਨਹੀਂ, ਉਹ ਤੇਰਾ ਟਿਕਾਣਾ ਕੋਈ ਨਹੀਂ। ਮਾਂ ਮਰ ਜਾਣੀਏ, ਅੱਜ ਤੱਕ ਤਾਂ ਮੈਨੂੰ ਪਿਤਾ ਦੀ ਜਿਹੜੀ ਹਿਸਟਰੀ ਕਿਉਂ ਨਹੀਂ ਸੁਣਾਈ? ਫਿਰ ਇੱਕ ਹੋਰ ਦੱਸ, ਉਹਨਾਂ ਨੇ ਜੱਗ ਕਿੱਥੇ ਰਚਤਾ? ਜੇ ਮੇਰੇ ਪਿਤਾ ਦੇ ਘਰੇ ਜੱਗ ਹੁੰਦਾ ਤਾਂ ਹਲਕਾਰਾ ਭੇਜ ਕੇ ਮੈਨੂੰ ਵੀ ਸੱਦਦਾ। ਹੁਣ ਮਾਂ ਤੋਂ ਪੁੱਤ ਪੁੱਛਦਾ ਹੈ, ਉਹ ਕਹਿੰਦਾ, ਮਾਂ, ਮੈਨੂੰ ਐਂ ਦੱਸ, ਸੱਚੋ ਸੱਚ ਦੱਸ ਦੇ, ਕਿਵੇਂ ਮੇਰਾ ਬਾਪ ਲੱਗਦਾ, ਕਿਹੜੇ ਨਾਤੇ ਚੋਂ ਲੱਗਦਾ? ਦੇਖਾਂ ਭਲਾ ਵੀ ਇਹ ਉਹ ਸਵਾਲ ਕਰਦਾ ਸੀ ਬਈ।
ਮਾਤਾ ਦੇ ਬਹਿ ਕੇ ਕੋਲੇ, ਐਸ ਤਰ੍ਹਾਂ ਗੱਭਰੂ ਬੋਲੇ, ਮਾਤਾ ਕਿਉਂ ਰੱਖਦੀ ਓਹਲੇ? ਭੇਤ ਖੋਲ੍ਹ ਦੇ ਸਾਰਾ, ਤੂੰ ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ, ਕਿਵੇਂ ਲੱਗਦਾ ਏ ਬਾਪ ਹਮਾਰਾ, ਲੱਗਦਾ ਏ ਬਾਪ ਹਮਾਰਾ, ਤੂੰ ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ।
ਓ ਸਾਰੀ ਗੱਲ ਯਾਦੋਂ ਲਾ ਕੇ, ਚੱਕ ਦੇ ਤੂੰ ਭਰਮ ਸੁਣਾ ਕੇ, ਕਿੱਥੇ ਜੱਗ ਰਚਿਆ ਜਾ ਕੇ, ਓਏ ਬਾਬਾ ਸੱਦਣਾ ਭੇਜ ਹਲਕਾਰਾ।
ਜੀ ਬਈ। ਜੀ ਬਈ।
ਸੱਦਣਾ ਭੇਜ ਹਲਕਾਰਾ ਨੀ, ਸੱਚ ਦੱਸ ਮਾਏ ਮੇਰੀਏ, ਸੱਚ ਦੱਸ ਮਾਏ ਮੇਰੀਏ, ਕੈਸੇ ਲੱਗਦਾ ਹੈ ਬਾਪ ਹਮਾਰਾ, ਸੱਚ ਦੱਸ ਮਾਏ ਮੇਰੀਏ, ਸੱਚ ਦੱਸ ਮਾਏ ਮੇਰੀਏ।
ਇਹ ਗੱਲ ਸਿਆਣੇ ਆਵੇ, ਸ਼ਰਮ ਨਾ ਵਿੱਚ ਸੁਣਾਵੇ, ਰੱਖਣੇ ਫੇਰੀ ਓਹਲੇ ਕਾਹਦੇ, ਭਰਮ ਪਿਆ ਹੈ ਭਾਰਾ, ਭਰਮ ਪਿਆ ਹੈ ਭਾਰਾ, ਤੂੰ ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ, ਕਿਵੇਂ ਲੱਗਦਾ ਏ ਬਾਪ ਹਮਾਰਾ, ਲੱਗਦਾ ਏ ਬਾਪ ਹਮਾਰਾ, ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ।
ਓ ਦੁਨੀਆ ਕਹਿੰਦੀ, ਮਾਂ ਦੁਨੀਆ ਕਹਿੰਦੀ, ਦੁਨੀਆ ਕਹਿੰਦੀ ਗੱਲ ਅਣਹੋਈ, ਬੱਬਰੂ ਦਾ ਪਿਤਾ ਨਾ ਕੋਈ। ਤੈਨੂੰ ਮੈਂ ਪੁੱਛਦਾ ਸੋਈ, ਹੋ ਮੈਨੂੰ ਆਖਦੇ ਨੇ ਲੋਕ ਅਵਾਰਾ, ਸੱਚ ਦੱਸ ਮਾਏ ਮੇਰੀਏ, ਸੱਚ ਦੱਸ ਮਾਏ ਮੇਰੀਏ, ਕਿਵੇਂ ਲੱਗਦਾ ਏ ਬਾਪ ਹਮਾਰਾ, ਸੱਚ ਦੱਸ ਮਾਏ ਮੇਰੀਏ, ਸੱਚ ਦੱਸ ਮਾਏ ਮੇਰੀਏ।
ਤੇਰੇ ਹਨ ਪੇਕੇ ਕਿੱਥੇ, ਸ਼ਾਦੀ ਕਰਵਾਈ ਜਿੱਥੇ, ਆਪਾਂ ਕਿਵੇਂ ਆ ਗਏ ਇੱਥੇ? ਸੱਚ ਬੋਲ ਕੇ ਲਗਾ ਲੈ ਐਵੇਂ ਲਾਰਾ, ਬੋਲ ਕੇ ਲਗਾ ਲੈ ਐਵੇਂ ਲਾਰਾ, ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ, ਕਿਵੇਂ ਲੱਗਦਾ ਏ ਬਾਪ ਹਮਾਰਾ? ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ।
ਓ ਕੁਦਰਤ ਨਾ ਟਲਦੀ ਟਾਲੀ, ਕੁਦਰਤ ਨਾ ਟਲਦੀ ਟਾਲੀ, ਹੋ ਗਈ ਏ ਗੱਲ ਕਚਾਲੀ, ਸੱਪ ਦੇ ਮੂੰਹ ਕਿਰਲੀ ਬਾਲੀ, ਹੋਈ ਸ਼ਬਦ ਤੇ ਚੱਲੇ ਨਾ ਕੋਈ ਚਾਰਾ।
ਦੁਨੀਆ ਚੱਲੇ ਨਾ ਕੋਈ ਚਾਰਾ। ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ, ਕਿਵੇਂ ਲੱਗਦਾ ਏ ਬਾਪ ਹਮਾਰਾ, ਲੱਗਦਾ ਏ ਬਾਪ ਹਮਾਰਾ? ਸੱਚ ਦੱਸ ਮਾਤਾ ਮੇਰੀਏ, ਸੱਚ ਦੱਸ ਮਾਤਾ ਮੇਰੀਏ।
ਹੁਣ ਮਾਂ ਨੇ।